A B P Sanjha, ਤੁਹਾਨੂੰ ਰੱਖੇ ਅੱਗੇ।
ਆਖਰਕਾਰ ਬਿਕਰਮ majithia E D ਅੱਗੇ ਪੇਸ਼ ਹੋਏ। ਡਰੱਗ ਮਾਮਲੇ 'ਚ ਸਾਢੇ ਚਾਰ ਘੰਟੇ ਦੀ ਪੁੱਛਗਿੱਛ ਤੋਂ ਬਾਅਦ majithia ਜਦ ਬਾਹਰ ਆਏ ਤਾਂ ਮੀਡੀਆ ਦੇ ਸਵਾਲਾਂ ਦੇ ਜਵਾਬ 'ਚ ਕਿਹਾ ਕਿ ਸੱਚ ਬਾਹਰ ਆਏਗਾ ਤੇ ਮੈਂ ਸਹਿਯੋਗ ਕਰਾਂਗਾ। ਵਿਰੋਧੀ ਪਾਰਟੀ Congress ਵੀ ਵੈਸੇ ਇਹੀ ਕਹਿ ਰਹੀ ਹੈ, ਪਰ ਕੁਝ ਆਪਣੇ ਅੰਦਾਜ਼ 'ਚ।
ਇਹ ਬੜੀ ਬਦਕਿਸਮਤੀ ਦੀ ਗੱਲ ਹੈ ਵੀ ਜੇਕਰ ਕੋਈ ਪੋਲੀਟੀਕਲ ਲੀਡਰ ਇਸ ਗੱਲ ਦੇ ਨਾਲ ਜੁੜਦਾ ਤਾਂ ਮੈਂ ਸਮਝਦਾ ਉਹ ਸਾਰੀ ਪੋਲੀਟੀਕਲ ਜਮਾਤ ਨੂੰ ਇੱਕ ਬਹੁਤ ਵੱਡਾ ਧੱਕਾ ਹੈ। ਔਰ ਇਸ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਅੱਜ ਦੀ ਛੱਬੀ ਤਰੀਕ ਤੋਂ ਬਾਅਦ ਜਿਹੜਾ majithia ਸਾਹਿਬ ਨੇ ਪੇਸ਼ ਹੋਣਾ ਹੈ ਐਨਫੋਰਸਮੈਂਟ ਡਾਇਰੈਕਟੋਰੇਟ ਦੇ ਅੱਗੇ, ਉਹਦੇ ਵਿੱਚ ਬਹੁਤ ਸਾਰੇ ਇੱਕ ਇਹੋ ਜਿਹੇ ਕੁਐਸਚਨਸ ਨੇ ਜਿਹੜੇ ਕਿ ਬਾਹਰਲੇ ਕੈਨੇਡਾ ਔਰ ਬਾਹਰਲੇ ਮੁਲਕਾਂ ਵਿੱਚ ਜਿਹੜਾ ਇਹ ਡਰੱਗ ਇੱਥੋਂ ਗਿਆ, ਉਹ ਜਿਹੜੇ ਬੰਦੇ ਸੀ ਉਹ ਇਹਨਾਂ ਦੇ ਵੈਲ ਨੋਨ ਸੀ। ਔਰ ਮੈਂ ਸਮਝਦਾ ਵੀ ਇਸ ਚੀਜ਼ ਤੋਂ ਬਚਿਆ ਨਹੀਂ ਜਾ ਸਕਦਾ। ਇਹ ਚੀਜ਼ ਜਿਹੜੀ ਬਿੱਲੀ ਹੈ ਇੱਕ ਦਿਨ ਥੈਲੇ ਤੋਂ ਬਾਹਰ ਆਣੀ ਹੈ ਔਰ ਉਹ ਵਕਤ ਆ ਗਿਆ, ਬਿੱਲੀ ਮੇਰੇ ਖਿਆਲ ਅੱਜ ਥੈਲੇ ਤੋਂ ਬਾਹਰ ਆ ਜਾਏਗੀ।
majithia ਮਾਮਲੇ 'ਚ Congress ਬੀਜੇਪੀ ਨੂੰ ਵੀ ਘੇਰ ਰਹੀ ਹੈ। ਬੀਜੇਪੀ ਖਿਲਾਫ ਤਾਂ ਸਾਰੇ ਕਾਂਗਰਸੀ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਇਹੀ ਕਹਿੰਦੇ ਸੁਣਾਈ ਦਿੱਤੇ ਕਿ ਬੀਜੇਪੀ ਅਪਣਾ ਰਹੀ ਹੈ ਦੋਗਲੀ ਨੀਤੀ।
ਅਸਤੀਫਾ ਸਭ ਤੋਂ ਪਹਿਲਾਂ ਬੀਜੇਪੀ ਨੇ ਮੰਗਿਆ ਉਹਨਾਂ ਕੋਲ। ਬੀਜੇਪੀ ਦੀ ਦੋਹਰੀ ਪਾਲਿਸੀ ਹੈ ਵੀ ਸੈਸ਼ਨ ਤੋਂ ਬਾਹਰ ਤੇ ਅਸਤੀਫਾ ਮੰਗਦੇ ਆ, ਅਸੈਂਬਲੀ ਸੈਸ਼ਨ ਦੇ ਦੌਰਾਨ ਉਹ ਅਕਾਲੀ ਦਲ 'ਚ ਸਾਥ ਦਿੰਦੇ ਆ ਤੇ ਚੁੱਪ ਕਰ ਜਾਂਦੇ ਆ। ਜਦੋਂ ਸਵਰਨ ਸਿੰਘ ਫਿਲੌਰ ਦੇ ਮੁੰਡੇ ਨੂੰ ਸੰਮਨ ਆਏ ਤੇ ਉਹਨਾਂ ਦੇ ਅਸਤੀਫਾ ਦੇ ਦਿੱਤਾ, ਤੇ ਇਹ ਕਿਉਂ ਨਹੀਂ ਦੇ ਰਹੇ ਅਸਤੀਫਾ? ਸੋ ਇਹ ਡਬਲ ਸਪੀਕ ਜਿਹੜੀ ਹੈ ਬੀਜੇਪੀ ਦੀ, ਇਹ ਬਹੁਤ ਗਲਤ ਪਾਲਿਸੀ ਹੈ।
A B P Sanjha, ਤੁਹਾਨੂੰ ਰੱਖੇ ਅੱਗੇ।